ਦੇ ਨਾ ਦਬਾਏ ਆਮ ਲੋਕ ਨਾ, ਜੱਟਾਂ ਥਾਣਿਆਂ ਦੀ ਮਿੱਤਰਾਂ ਤੇ ਰੋਕ ਨਾ।
ਤਾਂ ਵਿਆਹ ਸ਼ਾਦੀਆਂ ਦੇ ਵਿੱਚ ਫੁਕਰੇ ਲੋਕਾਂ ਦੇ ਵੱਲੋਂ ਕੀਤੇ ਜਾਂਦੇ ਹਵਾਈ ਫਾਇਰ ਦੇ ਮਾਮਲੇ ਲਗਾਤਾਰ ਸਾਹਮਣੇ ਆ ਰਹੇ ਨੇ। ਤਾਂ ਇੱਕ ਹੋਰ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ, ਜਿਸ ਤੇ ਸਾਫ਼ ਦੇਖਿਆ ਜਾ ਸਕਦਾ ਹੈ ਕਿ ਇੱਕ ਵਿਆਹ ਸਮਾਗਮ ਹੈ, ਕੋਈ ਜਾਗੋ ਦਾ ਫੰਕਸ਼ਨ ਲੱਗ ਰਿਹਾ ਹੈ। ਇਸ ਫੰਕਸ਼ਨ ਦੇ ਵਿੱਚ ਤੁਸੀਂ ਵੇਖੋ, 5 ਤੋਂ 7 ਇਹ ਮੁੰਡੇ ਨੇ, ਅਸੀਂ ਫੁਕਰੇ ਵੀ ਕਹਿ ਸਕਦੇ ਹਾਂ ਕਿ ਇਹ ਫੁਕਰੇ ਨੇ ਜਿਹੜੇ ਕਿ ਕਿਵੇਂ ਦੇਖੋ ਤੁਸੀਂ ਹਵਾਈ ਫਾਇਰ ਜਿਹੜੇ ਨੇ ਉਹ ਕਰਦੇ ਨਜ਼ਰ ਆ ਰਹੇ ਨੇ। ਇਹ ਤਸਵੀਰਾਂ, ਇਹ ਵੀਡੀਓ ਸੋਸ਼ਲ ਮੀਡੀਆ ਤੇ ਲਗਾਤਾਰ ਵਾਇਰਲ ਹੋ ਰਹੀ ਹੈ, ਜਿਸ ਤੋਂ ਬਾਅਦ ਜਦੋਂ ਇਹ ਵਾਇਰਲ ਹੁੰਦੀ ਵੀਡੀਓ ਪੁਲਿਸ ਤੱਕ ਪਹੁੰਚਦੀ ਤਾਂ ਪੁਲਿਸ ਦੇ ਵੱਲੋਂ ਤੁਰੰਤ ਐਕਸ਼ਨ ਲੈਂਦੇ ਇੱਕ ਜਣੇ ਨੂੰ ਜਿਹੜਾ ਹੈਗਾ ਗ੍ਰਿਫਤਾਰ ਕਰ ਲਿਆ, ਕਾਬੂ ਕਰ ਲਿਆ, ਜਦਕਿ ਪੁਲਿਸ ਦਾ ਕਹਿਣਾ ਹੈ ਕਿ ਬਾਕੀਆਂ ਦੀ ਵੀ ਭਾਲ ਜਾਰੀ ਹੈ, ਉਹਨਾਂ ਨੂੰ ਵੀ ਅਸੀਂ ਜੋ ਹੈ ਗ੍ਰਿਫਤਾਰ ਕਰਾਂਗੇ। ਤਾਂ ਵੀਡੀਓ ਤੁਸੀਂ ਵੇਖੋ ਕਿਸ ਤਰ੍ਹਾਂ ਇੱਕ ਵਿਆਹ ਦਾ ਫੰਕਸ਼ਨ ਹੈ, ਗੀਤ ਚੱਲ ਰਹੇ ਨੇ, ਤਾਂ ਇਹ 5 ਤੋਂ 7 ਮੁੰਡੇ ਹੈਗੇ ਨੇ ਜਿਹੜੇ ਕਿ ਲਗਾਤਾਰ ਹਵਾਈ ਫਾਇਰ ਕਰ ਰਹੇ ਨੇ। ਪਹਿਲਾਂ ਨੱਚਦੇ ਹੋਏ ਡਾਂਸਿੰਗ ਫਲੋਰ ਤੇ ਤੁਹਾਨੂੰ ਦਿਖਾਈ ਦਿੰਦੇ ਹੋਣਗੇ ਕਿਸ ਤਰ੍ਹਾਂ ਲਗਾਤਾਰ ਹਵਾਈ ਫਾਇਰ ਕਰ ਰਹੇ ਨੇ। ਤਾਂ ਇਹ ਤਸਵੀਰਾਂ ਨੇ, ਕਿਸੇ ਦੇ ਹੱਥ 'ਚ ਪਿਸਤੌਲ ਹੈ, ਕਿਸੇ ਦੇ ਹੱਥ 'ਚ ਦਨਾਲੀ ਵੀ ਹੈ। ਇਹ ਤੁਸੀਂ ਵੇਖੋ ਕਿਸ ਤਰ੍ਹਾਂ ਹਥਿਆਰਾਂ ਦੀ ਪ੍ਰਦਰਸ਼ਨੀ ਇਹ ਮੁੰਡੇ ਕਰ ਰਹੇ ਨੇ। ਤਾਂ ਦੂਜੇ ਪਾਸੇ ਤੁਹਾਨੂੰ ਇੱਕ ਟੇਬਲ ਦੇ ਉੱਪਰ ਬੈਠੇ ਵੀ ਇਹ ਖਾਣ ਪੀਣ ਦਾ ਸਮਾਨ ਪਿਆ ਹੈ, ਉਸ ਟੇਬਲ ਦੇ ਉੱਪਰ ਬੈਠੇ ਵੀ ਇਹ ਫਾਇਰਿੰਗ ਕਰ ਰਹੇ ਨੇ। ਇਹਨਾਂ ਦੇ ਵਿੱਚ ਇੱਕ ਮੁੰਡਾ ਹਵਾਈ ਫਾਇਰ ਜਿਹੜਾ ਕਰ ਰਿਹਾ। ਤੁਸੀਂ ਵੇਖੋ ਇਹ ਤਸਵੀਰਾਂ। ਤਾਂ ਇਹਨਾਂ ਫੁਕਰੇ ਲੋਕਾਂ ਕਰਕੇ ਹੀ ਕਈ ਵਾਰ ਜਿਹੜੀਆਂ ਵਾਰਦਾਤਾਂ, ਵੱਡੀਆਂ ਘਟਨਾਵਾਂ ਵਾਪਰ ਜਾਂਦੀਆਂ ਨੇ। ਹਾਲਾਂਕਿ ਪੁਲਿਸ ਦਾ ਕਹਿਣਾ ਹੈ ਕਿ ਹਥਿਆਰਾਂ ਦੀ ਅਸੀਂ ਪ੍ਰਦਰਸ਼ਨੀ ਨਹੀਂ ਕਰ ਸਕਦੇ, ਪਰ ਇਸ ਤੋਂ ਬਾਅਦ ਵੀ ਨਹੀਂ ਟਲਦੇ ਅਜਿਹੇ ਫੁਕਰੇ। ਤਾਂ ਉਸ ਤੋਂ ਬਾਅਦ ਹੁਣ ਪੁਲਿਸ ਨੇ ਵੀ ਐਕਸ਼ਨ ਲਿਆ ਤੇ ਐਕਸ਼ਨ ਲੈਂਦਿਆਂ ਹੀ ਇੱਕ ਜਣੇ ਨੂੰ ਕਾਬੂ ਕਰ ਲਿਆ ਗਿਆ। ਤੁਸੀਂ ਵੇਖੋ ਤਸਵੀਰਾਂ, ਅਜਿਹੇ ਫੁਕਰਿਆਂ ਕਰਕੇ ਫੁਕਰਬਾਜ਼ੀ ਦੇ ਵਿੱਚ ਹੈਗਾ, ਫੁਕਰਪੰਤੀ ਦੇ ਵਿੱਚ ਵੀ ਕਈ ਵਾਰ ਵੱਡੀਆਂ ਘਟਨਾਵਾਂ ਵਾਪਰ ਜਾਂਦੀਆਂ ਨੇ। ਕਈ ਵਾਰ ਅਜਿਹੀਆਂ ਘਟਨਾਵਾਂ ਵੀ ਸਾਹਮਣੇ ਆਈਆਂ ਨੇ ਜਦੋਂ ਕਿਸੇ ਦੇ ਗੋਲੀ ਵੀ ਲੱਗ ਜਾਂਦੀ ਹੈ। ਅਜਿਹੇ ਜਦੋਂ ਹਵਾਈ ਫਾਇਰ ਹੁੰਦੇ ਨਾ, ਕਿਸੇ ਤੇ ਗੋਲੀ ਵੀ ਲੱਗ ਜਾਂਦੀ ਹੈ ਤਾਂ ਜਾਨੀ ਨੁਕਸਾਨ ਵੀ ਜਿਹੜਾ ਗਾ ਹੋ ਜਾਂਦਾ ਹੈ। ਪਰ ਦੂਜੇ ਪਾਸੇ ਨਹੀਂ ਟਲਦੇ ਸਾਡੇ ਲੋਕ, ਨਹੀਂ ਟਲਦੇ ਅਜਿਹਾ ਕੁਝ ਕਰਨ ਤੋਂ ਕਿ ਤੁਸੀਂ ਵੇਖੋ ਕਿਸ ਤਰ੍ਹਾਂ ਫੁਕਰਪੰਤੀ ਦਿਖਾ ਰਹੇ ਨੇ, ਕਿਸ ਤਰ੍ਹਾਂ ਫੁਕਰੇਬਾਜ਼ੀ ਦਿਖਾ ਰਹੇ ਨੇ ਇਹ, ਕਿ ਕਿਸ ਤਰ੍ਹਾਂ ਹਵਾਈ ਫਾਇਰ ਜਿਹੜੇ ਨੇ ਕੱਢ ਰਹੇ ਨੇ। ਤਾਂ ਦੇਖੋ ਤਸਵੀਰਾਂ। ਤਾਂ ਮਿੰਟਾਂ ਦੇ ਵਿੱਚ ਫਿਰ ਸਕਿੰਟਾਂ ਦੇ ਵਿੱਚ ਪੁਲਿਸ ਨੇ ਵੀ ਐਕਸ਼ਨ ਲਿਆ ਤੇ ਇੱਕ ਜਣੇ ਨੂੰ ਗ੍ਰਿਫਤਾਰ ਵੀ ਕਰ ਲਿਆ ਤੇ ਬਾਕੀਆਂ ਨੂੰ ਵੀ ਕਹਿੰਦੇ ਜਲਦ ਗ੍ਰਿਫਤਾਰ ਕਰ ਲਿਆ ਜਾਏਗਾ। ਤਾਂ ਇਹ ਤਸਵੀਰਾਂ ਨੇ ਮੋਗਾ ਦੀਆਂ ਤਸਵੀਰਾਂ ਨੇ, ਮੋਗਾ ਦੀ ਪੂਰੀ ਖਬਰ ਦੱਸੀ ਜਾ ਰਹੀ ਹੈ। ਮੋਗਾ ਦੇ ਵਿੱਚ ਕੋਈ ਵਿਆਹ ਸਮਾਗਮ ਸੀਗਾ, ਜਿਸ ਦੌਰਾਨ ਇਹਨਾਂ ਫੁਕਰਿਆਂ ਦੇ ਵੱਲੋਂ ਇਹ ਹਰਕਤ ਕੀਤੀ ਗਈ ਹੈ, ਹਵਾਈ ਫਾਇਰ ਕੱਢੇ ਗਏ ਨੇ। ਤੁਸੀਂ ਵੇਖੋ 5 ਤੋਂ 7 ਬੰਦੇ ਨੇ ਤਾਂ ਹਰ ਇੱਕ ਦੇ ਹੱਥ ਦੇ ਵਿੱਚ ਪਿਸਤੌਲ ਹੈ, ਕਿਸੇ ਦੇ ਹੱਥ 'ਚ ਦੁਨਾਲੀ ਹੈ, ਗੀਤ ਚੱਲ ਰਹੇ ਨੇ, ਪੂਰੇ ਗਾਣੇ ਦੇ ਉੱਪਰ ਨੱਚ ਵੀ ਰਹੇ ਨੇ ਤੇ ਹਵਾਈ ਫਾਇਰ ਵੀ ਲਗਾਤਾਰ ਕੱਢ ਰਹੇ ਨੇ। ਤਾਂ ਇਸ ਪੂਰੇ ਮਾਮਲੇ ਦੇ ਉੱਪਰ ਪੁਲਿਸ ਦੇ ਵੱਲੋਂ ਕੀ ਕਾਰਵਾਈ ਕੀਤੀ ਗਈ ਵੀ ਤੁਹਾਨੂੰ ਸੁਣਾ ਦਿੰਦੇ ਹਾਂ।
ਇੱਕ ਸਾਡਾ ਮਾਮਲਾ ਧਿਆਨ ਚ ਆਇਆ ਸੀ, ਇੱਕ ਇੰਸਟਾਗ੍ਰਾਮ ਤੇ ਵੀਡੀਓ ਵਾਇਰਲ ਹੋਈ ਸੀ, ਜਿਸ ਵਿੱਚ ਕੁਝ ਨੌਜਵਾਨ ਫਾਇਰ ਕਰਦੇ ਦਿਖਾਈ ਦਿੰਦੇ ਨੇ। ਉਸ ਤੋਂ ਬਾਅਦ ਅਸੀਂ ਤੁਰੰਤ ਕਾਰਵਾਈ ਕਰਦੇ ਹੋਏ FIR number 7/25 under section 223 BNS and 25/27 arm act ਤਹਿਤ ਪਰਚਾ ਦਰਜ ਕੀਤਾ ਥਾਣਾ ਫਤਿਹਗੜ੍ਹ ਪੰਜਦੂਰ ਦੇ ਵਿੱਚ। ਉਸ ਤੋਂ ਬਾਅਦ ਅਸੀਂ ਇਨਵੈਸਟੀਗੇਸ਼ਨ ਸ਼ੁਰੂ ਕੀਤੀ ਤੇ ਉਸ ਦੇ ਵਿੱਚ ਦੋਸ਼ੀ ਸੁਖਮਨਪ੍ਰੀਤ ਗਿੱਲ ਨੂੰ ਅਰੈਸਟ ਕਰਕੇ ਅੱਜ ਉਸ ਨੂੰ ਅਦਾਲਤ ਵਿੱਚ ਪੇਸ਼ ਕਰਕੇ ਉਸ ਦਾ ਰਿਮਾਂਡ ਲੈ ਕੇ ਅੱਗੇ ਜਿਹੜੇ ਹੋਰ ਵੀ ਦੋਸ਼ੀ ਇਹਦੇ ਵਿੱਚ ਇਨਵੋਲਵ ਨੇ, ਜਿਹੜੇ ਇਦਾਂ ਵਿਆਹ ਸਮਾਗਮ ਤੇ ਫਾਇਰਿੰਗ ਕਰ ਰਹੇ ਸੀ ਇਹਦੇ ਨਾਲ, ਉਹਨਾਂ ਨੂੰ ਵੀ ਜਲਦੀ ਅਰੈਸਟ ਕੀਤਾ ਜਾਊਗਾ।